ਅਸੀਂ ਦੁਨੀਆ ਨਾਲ ਪਿਆਰ, ਮਾਇਆ ਨਾਲ ਪਿਆਰ, ਔਰ ਮਾਇਆ ਇੰਨੀ ਸ਼ਕਤੀਸ਼ਾਲੀ ਹੈ, ਮੇਰੇ ਸਤਿਗੁਰੂ ਨੇ ਮਾਇਆ ਤਾਂ ਸਭ ਦਾ ਦੂਖ ਸਿਖਾ ਸਾਰੇ ਆਏ ਆਖਿਆ ਹੋ ਬੁਲਾਇਆ। ਆਏ ਆਖਿਆ ਹੋ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾ। ਕਿੰਨਾ ਪੇਟ ਵਿੱਚ ਮਰ ਜਾਣਾ ਸੀ। ਪਰਿਵਾਰ ਨੂੰ ਘਾਟਾ ਤੇ ਪੈਂਦਾ ਹੈ ਜਦੋਂ ਪਰਿਵਾਰ ਦਾ ਮੁਖੀ ਚਲਾ ਜਾਵੇ। ਅੱਜ ਉਹਨਾਂ ਦੀ ਸਾਲਾਨਾ ਯਾਦ ਸ਼ਬਦ ਪੜ੍ਹ ਰਹੇ ਹਾਂ, ਆਈ ਆਗਿਆ ਪਿਓ ਬੁਲਾਇਆ, ਨਾ ਤਨ ਪੁੱਛੀ ਨਾ ਮਤਾ ਪਕਾਇਆ। ਮੌਤ ਲਈ ਕੋਈ ਮਤਾ ਨਹੀਂ ਪਾਉਣਾ ਕਹਿੰਦੇ। ਮੌਤ ਦਾ ਮਤਾ ਰੱਬ ਨੇ ਪਹਿਲਾਂ ਹੀ ਪਾ ਕੇ ਭੇਜਿਆ ਹੈ। ਸਭਨਾ ਮਰਨਾ ਆਇਆ, ਵਿਛੋੜਾ ਸਭਨਾ ਨਾਲ। ਮੌਤ ਸਰੀਰ ਵਿੱਚੋਂ ਆਤਮਾ ਦੇ ਨਿਕਲ ਜਾਣ ਨੂੰ ਮੌਤ ਕਹਿੰਦੇ ਨੇ। ਕਦੋਂ ਨਿਕਲ ਜਾਣੀ ਕਿਸੇ ਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ। ਅਸੀਂ ਕਿਸੇ ਦੇ ਭੋਗ ਤੇ ਆਏ ਹਾਂ, ਸਾਡੇ ਨਾਲ ਕੀ ਹੋਣਾ ਹੈ। ਸਾਨੂੰ ਆਦਮੀ ਕਹਿ ਕੇ, ਆਦਮੀ ਸ਼ਬਦ ਕਿੱਥੋਂ ਬਣਿਆ? ਜਦੋਂ ਸਾਨੂੰ ਦਮ ਆਉਂਦਾ ਹੈ, ਹਮ ਆਦਮੀ ਹਾਂ ਇੱਕ ਦਮੀ। ਦਮ ਆ ਰਿਹਾ, ਅਸੀਂ ਆਦਮੀ ਹਾਂ। ਜਿਸ ਵੇਲੇ ਦਮ ਰੁਕ ਗਿਆ, ਉਸ ਵੇਲੇ ਸਾਰੇ ਸਮਾਜ ਨੇ, ਰਿਸ਼ਤੇਦਾਰ ਨੇ ਬਦਲ ਜਾਣਾ। ਡੈਡ ਬੋਡੀ ਕਿੱਥੇ ਹੈ, ਮੁਰਦਾ ਕਿੱਥੇ ਹੈ, ਸਰੀਰ ਚੱਕਿਆ ਮੁਰਦਾ। ਆਦਮੀ ਉਦੋਂ ਤੱਕ ਕਹਿੰਦੇ ਆ, ਆਦਮੀ ਦਾ ਨਾਮ ਫਿਰ ਦੁਨੀਆ ਨੇ ਰੱਖ ਲਿਆ, ਮਾਪਿਆਂ ਨੇ ਰੱਖ ਲਿਆ। ਜਦੋਂ ਬੱਚੇ ਦਾ ਜਨਮ ਹੋਇਆ, ਉਸ ਨਾਮ ਦੇ ਨਾਲ ਪ੍ਰਚਲਿਤ ਹੋ ਜਾਂਦੇ ਆ। ਅਖੀਰ ਨੂੰ ਇਹ ਨਾਮ ਵੀ ਇੱਕ ਦਿਨ ਚਿਤਾ ਦੇ ਵਿੱਚ ਜਾ ਕੇ ਮੁੱਕ ਜਾਂਦਾ ਹੈ।
ਸਰਦਾਰ ਸਤਵਿੰਦਰ ਸਿੰਘ ਜੀ ਚੈੜੀਆਂ, ਜਿਹੜੇ ਕਿ ਪੀ ਆਰ ਟੀ ਸੀ ਪੰਜਾਬ ਦੇ ਪ੍ਰਧਾਨ ਰਹੇ ਹੈ, ਚੇਅਰਮੈਨ ਰਹੇ ਹੈ ਅਤੇ ਸਾਡੇ ਜ਼ਿਲ੍ਹਾ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ ਸੀ, ਉਹ ਪਿਛਲੇ ਸਾਲ ਸਾਨੂੰ ਛੱਡ ਕੇ ਚਲੇ ਗਏ। ਉਹਨਾਂ ਦੀ ਅੱਜ ਬਰਸੀ ਦੇ ਮੌਕੇ 'ਤੇ ਅਸੀਂ ਪਹੁੰਚੇ ਹਾਂ। ਬਹੁਤ ਅਫਸੋਸ ਹੈ, ਇੱਕ ਖੇਡ ਪ੍ਰਮੋਟਰ ਸੀ, ਸੋਸ਼ਲ ਵਰਕਰ ਸੀ ਅਤੇ ਰਾਜਨੀਤਿਕ ਨੇਤਾ ਸਾਡਾ ਸਾਨੂੰ ਛੱਡ ਕੇ ਸਾਲ ਪਹਿਲਾਂ ਚਲੇ ਗਿਆ। ਉਹਦਾ ਪੂਰੇ ਸਮਾਜ ਨੂੰ ਹੀ ਘਾਟਾ ਪਿਆ।
ਸੋ ਹਰ ਇੱਕ ਪਾਰਟੀ ਦਾ ਨੁਮਾਇੰਦਾ ਹੈ, ਉਹ ਆਪਣੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ, ਸੋ ਉਸ ਬਾਰੇ ਕੀ ਕਹਿਣਾ?
ਉਹ ਅਸਲ ਦੇ ਵਿੱਚ ਬਹੁਤ ਹਰਮਨ ਪਿਆਰਾ ਲੀਡਰ ਸੀਗਾ ਅਤੇ ਕਿਸੇ ਦੀ ਬੁਰਾਈ ਨਹੀਂ ਸੀ ਕਰਦਾ, ਸਾਰਿਆਂ ਨੂੰ ਮਾਣ ਸਤਿਕਾਰ ਦਿੰਦਾ ਸੀ। ਇਸ ਕਰਕੇ ਹਰ ਪਾਰਟੀ ਦੇ ਜਿਹੜੇ ਲੋਕ ਹੈ, ਉਹ ਅੱਜ ਇੱਥੇ ਉਹਨਾਂ ਨੂੰ ਸਨਮਾਨ ਦੇਣ ਆਏ।
ਧੰਨਵਾਦ।
ਜੈਲਦਾਰ ਚੈੜੀਆਂ ਜੀ ਸਭ ਤੋਂ ਪਹਿਲਾਂ ਬਹੁਤ ਵੱਡੇ ਖੇਡ ਪ੍ਰਮੋਟਰ ਸਨ। ਜੇ ਉਹਨਾਂ ਨੇ ਸਿਆਸਤ ਵੀ ਕੀਤੀ ਹੈ ਤਾਂ ਉਹ ਪੋਜ਼ੀਟਿਵ ਪੋਲੀਟਿਕਸ ਉਹਨਾਂ ਨੇ ਕੀਤੀ ਹੈ, ਆਪਣੀ ਲਾਈਨ ਬਣਾਉਣ ਵਾਲੀ ਸਿਆਸਤ ਕੀਤੀ ਹੈ। ਨੈਗੇਟਿਵ ਪੋਲੀਟਿਕਸ ਜਿਹੜੀ ਨੁਕਤਾਚੀਨੀ ਵਾਲੀ, ਲੱਤਾਂ ਖਿੱਚਣ ਵਾਲੀ, ਉਹ ਉਹਨਾਂ ਨੇ ਨਹੀਂ ਕੀਤੀ। ਔਰ ਪੋਜ਼ੀਟਿਵ ਪੋਲੀਟਿਕਸ ਦੇ ਨਾਲ, ਚੰਗੇ ਕੰਮ ਦੇ ਨਾਲ, ਆਪਣਾ ਕਾਮਯਾਬੀ ਨਾਲ ਐਡਾ ਵੱਡਾ ਨਾਂ ਜਿਹੜਾ ਸਮਾਜ ਦੇ ਵਿੱਚ ਬਣਾਉਣਾ, ਇਹ ਉਹਨਾਂ ਦੇ ਹਿੱਸੇ ਆਇਆ। ਸੋ ਬੜੇ ਦੁੱਖ ਵਾਲੀ ਗੱਲ ਹੈ ਕਿ ਉਹ ਸਾਡੇ ਕੋਲੋਂ ਬਹੁਤ ਘੱਟ ਉਮਰ ਦੇ ਵਿੱਚ ਇਹ ਸਮਾਜ ਨੂੰ ਅਲਵਿਦਾ ਆਖ ਗਏ। ਅੱਜ ਉਹਨਾਂ ਦੀ ਬਰਸੀ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ, ਜਿਹਦੇ ਸਾਰਾ ਇਲਾਕਾ ਔਰ ਬਹੁਤ ਸਾਰੀਆਂ ਹੀ ਸਿਆਸੀ ਅਤੇ ਸਮਾਜਿਕ ਸ਼ਖਸੀਅਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਈਆਂ ਨੇ ਔਰ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਜੇਕਰ ਮੈਂ ਆਪਣੀ ਗੱਲ ਕਰਾਂਗੇ, ਐਮ ਐਲ ਏ ਬਣਨ ਤੋਂ ਪਹਿਲਾਂ ਜਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀਗੇ, ਜਦੋਂ ਵੀ ਪਿੰਡਾਂ 'ਚ ਕਿਤੇ ਖੇਡ ਮੇਲੇ ਕਰਾਉਣ ਲਈ ਲੋੜ ਹੁੰਦੀ ਸੀ, ਉਹਦੇ ਲਈ ਦੇਖੋ ਬਜਟ ਦੀ ਲੋੜ ਪੈਂਦੀ ਹੈ, ਪੈਸੇ ਦੀ, ਤਾਂ ਜੈਲਦਾਰ ਸਾਹਿਬ ਦੀ ਜਿਹੜੀ ਸਪੋਰਟ ਹੈ ਉਹ ਅਸੀਂ ਬਿਨਾਂ ਪੁੱਛੇ ਲਿਖ ਲਈ ਸੀ ਵੀ ਇੰਨੇ ਪੈਸੇ ਜੈਲਦਾਰ ਸਾਹਿਬ ਤੋਂ ਮਿਲ ਜਾਣੇ ਆ। ਸੋ ਉਹਨਾਂ ਨੇ ਪਿੰਡ ਪਿੰਡ ਜਿਹੜਾ ਉਦੋਂ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਸਾਨੂੰ ਵੀ ਬਹੁਤ ਜਿਹੜਾ ਸਪੋਰਟ ਜੈਲਦਾਰ ਸਾਹਿਬ ਨੇ ਕੀਤੀ ਹੈ। ਅਸੀਂ ਵਾਹਿਗੁਰੂ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ ਕਿ ਪਰਿਵਾਰ ਨੂੰ ਇੱਦਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ, ਜਿਵੇਂ ਜੈਲਦਾਰ ਜੀ ਨੇ ਇਸ ਪਰਿਵਾਰ ਦਾ ਨਾਮ ਜਿਹੜਾ ਉਹ ਬਹੁਤ ਵੱਡਾ ਨਾਮ ਬਣਾਇਆ, ਅੱਗੇ ਨੂੰ ਵੀ ਵਾਹਿਗੁਰੂ ਉਹਨਾਂ ਦੇ ਕੋਲੋਂ, ਪਰਿਵਾਰ ਦੇ ਕੋਲੋਂ ਵੱਡੀ ਸੇਵਾ ਲੈਣ। ਬਿਲਕੁਲ ਜੀ, ਉਹ ਦੇਖੋ ਕਾਂਗਰਸ ਪਾਰਟੀ ਦੇ ਉਹ ਅਹੁਦੇਦਾਰ ਰਹੇ ਨੇ। ਮੈਂ ਤਾਂ ਦੇਖੋ ਚਾਹੇ ਮੈਂ ਮੈਂ ਤਾਂ ਐਮ ਐਲ ਏ ਆਮ ਆਦਮੀ ਪਾਰਟੀ ਦਾ ਏ, ਪਰ ਜਿਹੜੇ ਲੋਕ ਸਮਾਜ ਦੇ ਲਈ ਵੱਡਾ ਕੰਮ ਕਰਦੇ ਆ, ਉਹ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਉਹਨਾਂ ਦੀ ਪ੍ਰਸ਼ੰਸਾ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਜੈਲਦਾਰ ਜੀ ਦਾ ਜਿਹੜਾ ਕੰਮ ਹੈ ਉਹ ਪਾਰਟੀ ਬਾਜ਼ੀ ਤੱਕ ਸੀਮਿਤ ਨਹੀਂ ਸੀਗਾ। ਉਹ ਜੇ ਕਿਸੇ ਖੇਡ ਮੇਲੇ 'ਚ ਟੂਰਨਾਮੈਂਟ ਜਾਂਦੇ ਸੀਗੇ, ਉਹ ਪੁੱਛ ਕੇ ਥੋੜ੍ਹੀ ਜਾਂਦੇ ਸੀਗੇ ਕਿ ਆਮ ਆਦਮੀ ਪਾਰਟੀ ਦੇ ਮੁੰਡੇ ਕਰਾ ਰਹੇ ਕਿ ਅਕਾਲੀ ਦਲ ਦੇ ਕਿ ਕਾਂਗਰਸ ਦੇ। ਉਹਨਾਂ ਦਾ ਮਕਸਦ ਸੀ ਖੇਡਾਂ, ਉਹ ਖੇਡਾਂ ਦੇ ਲਈ ਜਾਂਦੇ ਸੀ ਕਿ ਸਮਾਜ ਦੇ ਲਈ ਜਾਂਦੇ ਸੀਗੇ। ਇਸ ਕਰਕੇ ਉਹਨਾਂ ਦਾ ਨਾਮ ਜਿਹੜਾ ਉਹ ਪਾਰਟੀਆਂ ਤੋਂ ਉੱਪਰ ਉੱਠ ਕੇ ਸਮੁੱਚੇ ਸਮਾਜ ਦੇ ਵਿੱਚ ਹੈ।
ਧੰਨਵਾਦ। ਨਾਲ ਮੌਜੂਦ ਨੇ ਮਾਰਸ਼ਲ ਨਿਊਜ਼ ਦੇ ਕਾਕਾ ਜੀ, ਸਾਡੇ ਬਹੁਤ ਹੀ ਵਧੀਆ ਸੀਨੀਅਰ ਪੱਤਰਕਾਰ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਸਤਵਿੰਦਰ ਸਿੰਘ ਚੈੜੀਆਂ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਜੋ ਕਿ ਬਹੁਤ ਹੀ ਵਧੀਆ ਖੇਡ ਪ੍ਰਮੋਟਰ ਸੀਗੇ ਤੇ ਬਹੁਤ ਹੀ ਵਧੀਆ ਸਿਆਸਤਦਾਨ ਵੀ ਕਹਿ ਸਕਦੇ ਹਾਂ ਕਹਿ ਰਹੇ ਹਾਂ, ਤੇ ਅੱਜ ਦੇ ਦਿਨ ਉਹਨਾਂ ਬਾਰੇ ਕੀ ਕਹਿਣਾ ਚਾਹੋ?
ਦੇਖੋ ਜੀ, ਜੈਲਦਾਰ ਦੀ ਸ਼ਖਸੀਅਤ ਬਾਰੇ ਕੁਝ ਬੋਲਣਾ ਇੱਕ ਚੰਗੀ ਰੂਹ ਨੂੰ ਰਸ਼ਨਾਉਣ ਦੀ ਉਹ ਗੱਲ ਕਹਿ ਪਾ ਸਕਦੇ ਹਾਂ, ਕਿਉਂਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਜਿੱਥੇ ਸਮੂਹ ਖੇਡ ਕਲੱਬਾਂ ਦੇ ਵਿੱਚ ਤੁਸੀਂ ਦੇਖ ਦੇਖਦੇ ਹੋਵੋਗੇ ਵੀ ਖੇਡ ਪ੍ਰਮੋਟਰ ਦੇ ਤੌਰ ਤੇ ਕਿਸੇ ਦੀ ਲੋੜਵੰਦ ਦੀ ਮਦਦ ਕਰਨ ਲਈ ਸਮਾਜ ਸੇਵਾ ਦੇ ਤੌਰ ਤੇ ਹਮੇਸ਼ਾ ਹੀ ਵਿਚਰਦਾ ਨਜ਼ਰ ਆਉਂਦਾ ਸੀਗਾ। ਬੇਸ਼ੱਕ ਉਹ ਰਾਜਨੀਤਿਕ ਸੀਗਾ, ਪਰ ਉਹ ਇੱਕ ਦਰਵੇਸ਼ ਸ਼ਖਸੀਅਤ ਸੀਗਾ ਤੇ ਸਭ ਨੂੰ ਪਿਆਰ ਕਰਨੇ ਵਾਲੀ ਰੂਹ ਸੀ। ਜਿੱਥੇ ਵੀ ਤੁਸੀਂ ਕਿਤੇ ਸਮਾਜ ਨੂੰ ਲੋੜ ਹੁੰਦੀ ਸੀਗੀ, ਉੱਥੇ ਜੈਲਦਾਰ ਸਭ ਤੋਂ ਮੂਹਰੇ ਪਾਇਆ ਜਾਂਦਾ ਸੀਗਾ। ਉਹ ਇੱਕ ਟਾਈਮ ਦੇ ਵਿੱਚ ਰਾਜਨੀਤਿਕ ਵੀ ਸੀਗਾ, ਉਹ ਸਮਾਜ ਸੇਵੀ ਵੀ ਸੀਗਾ, ਚਾਹੇ ਉਹ ਕਿਸਾਨ ਅੰਦੋਲਨ ਦਾ ਸੰਘਰਸ਼ੀ ਯੋਧਾ ਵੀ ਸੀਗਾ। ਜਿੱਥੇ ਵੀ ਸਮਾਜ ਨੂੰ ਲੋੜ ਪੈਂਦੀ ਸੀਗੀ, ਉਹ ਹਿੱਕ ਡਾ ਕੇ ਖੜਦਾ ਸੀਗਾ। ਤੇ ਮੈਂ ਸਮਝਦਾ ਕਿ ਵੀ ਜਿਵੇਂ ਇੱਕ ਮੈਂ ਆਰਟੀਕਲ ਲਿਖਿਆ ਸੀਗਾ ਵੀ ਵੀ ਘਰ ਘਰ ਪੁੱਤ ਜੰਮਦੇ, ਜੈਲਦਾਰ ਨਾ ਕਿਸੇ ਨੇ ਬਣ ਜਾਣਾ। ਉਹ ਬਿਲਕੁਲ ਇਲਾਕੇ ਨੂੰ ਜੋ ਘਾਟਾ ਪਿਆ, ਇਲਾਕਾ ਹੁਣ ਮਹਿਸੂਸ ਕਰਦਾ ਉਹ, ਕਿਉਂਕਿ ਜੋ ਜਿਨ੍ਹਾਂ ਦੀ ਅਪਰੋਚ ਹੁੰਦੀ ਹੈ ਉਹ ਤਾਂ ਅਪਰੋਚ ਲਵਾ ਲੈਂਦੇ ਆ, ਪਰ ਇਹ ਜੋ ਜਿਨ੍ਹਾਂ ਦੀ ਅਪਰੋਚ ਕੋਈ ਨਹੀਂ ਸੀ ਹੁੰਦੀ, ਉਹ ਜੈਲਦਾਰ ਕੋਲ ਆ ਜਾਂਦੇ ਸੀਗੇ, ਤਾਂ ਜੈਲਦਾਰ ਉਹਨਾਂ ਦੇ ਜੋ ਚਿੰਤਾ ਸੀਗੀ ਉਹਦਾ ਨਿਵਾਰਨ ਕਰਾਉਂਦਾ ਸੀਗਾ, ਸਰਕਾਰੀ ਦਰਬਾਰੇ ਉਹ ਜਾ ਕੇ ਪਹੁੰਚ ਕਰਦਾ ਸੀਗਾ। ਜੇ ਇਲਾਕੇ ਦੀ ਗੱਲ ਕਰ ਲਈਏ ਤਾਂ ਬਹੁਤ ਹੀ ਨੌਜਵਾਨਾਂ ਨੂੰ ਜਿੱਥੇ ਨਸ਼ਿਆਂ ਤੋਂ ਛੁਡਾਇਆ, ਉੱਥੇ ਰੁਜ਼ਗਾਰ ਵੀ ਦਵਾਇਆ।
ਸੋ ਵੀਰ ਜੀ, ਜਿੱਦਾਂ ਕਿ ਦੇਖ ਰਹੇ ਹਾਂ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਹਰੇਕ, ਚਾਹੇ ਉਹ ਭਾਵੇਂ ਅਕਾਲੀ ਦਲ ਦਾ ਹੋਵੇ, ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਆਪ ਦਾ ਹੋਵੇ, ਉਹਨਾਂ ਨੇ ਆਪਣੇ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਹਨ। ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੈਲਦਾਰ ਜਿਵੇਂ ਕਿ ਸਮਾਜ ਸੇਵਾ ਦਾ ਇੱਕ ਥੰਮ ਮੰਨਿਆ ਜਾਂਦਾ ਸੀਗਾ। ਖੇਡਾਂ ਦੇ ਵਿੱਚ ਪੂਰਾ ਜਿੱਥੇ ਉਹ ਆਪ ਵੀ ਖਿਡਾਰੀ ਰਿਹਾ ਕਬੱਡੀ ਦਾ, ਕ੍ਰਿਕਟ ਦਾ, ਉੱਥੇ ਖੇਡ ਨੂੰ ਬਹੁਤ ਪ੍ਰਮੋਟ ਕੀਤਾ। ਤੇ ਇਸ ਕਰਕੇ ਜਿਹੜੀ ਉਹਦੀ ਇੱਕ ਸ਼ਖਸੀਅਤ ਸੀਗੀ, ਉਹ ਇੱਕ ਪੋਲੀਟੀਸ਼ੀਅਨ ਨਹੀਂ ਸੀਗੀ, ਇੱਕ ਦਰਵੇਸ਼ ਰੂਹ ਸੀਗੀ ਜੋ ਕਿ ਹਰ ਇੱਕ ਦੇ ਕੰਮ ਆਉਂਦਾ ਸੀਗਾ। ਤੇ ਉਸ ਦੇ ਕਾਰਨ ਹੀ ਇਹ ਨਤੀਜਾ ਹੈ ਕਿ ਵੀ ਉਹ ਇੱਕ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਸੀਗਾ, ਇਨਸਾਨੀਅਤ ਨੂੰ ਸਮਝਣ ਵਾਲਾ ਇਨਸਾਨ ਸੀਗਾ, ਯੋਧਾ ਵੀ ਸੀਗਾ, ਦਰਵੇਸ਼ ਵੀ ਸੀਗਾ। ਤੇ ਉਸੇ ਕਾਰਨ ਇਹ ਜੋ ਉਹਦੇ ਅੰਦਰ ਦਰਵੇਸ਼ਪੁਣਾ ਸੀਗਾ, ਉਹ ਦਰਵੇਸ਼ਪੁਣੇ ਦੇ ਕਾਰਨ, ਲੋਕਾਂ ਦੇ ਕੰਮ ਕਰਾਉਣ ਦੇ ਕਾਰਨ, ਸਮਾਜ ਦੇ ਵਿੱਚ ਅਲਖ ਜਗਾਉਣ ਦੇ ਕਾਰਨ, ਹਨੇਰਿਆਂ ਨੂੰ ਦੂਰ ਭਜਾਉਣ ਦੇ ਕਾਰਨ, ਰੋਸ਼ਨ ਰੌਸ਼ਨੀਆਂ ਵੰਡਣ ਦੇ ਕਾਰਨ ਅੱਜ ਜੈਲਦਾਰ ਨੂੰ ਇੱਥੇ ਸ਼ਰਧਾਂਜਲੀਆਂ ਦੇਣ ਲਈ ਹਰ ਇੱਕ ਪਾਰਟੀ ਦਾ ਵਰਗ ਦਾ ਇੱਥੇ ਪਹੁੰਚਿਆ ਹੋਇਆ ਜੀ।
ਸੋ ਸਤਵਿੰਦਰ ਸਿੰਘ ਚੈੜੀਆਂ ਜੀ, ਜਿੱਦਾਂ ਕਿ ਤੁਸੀਂ ਕਹਿ ਰਹੇ ਬਹੁਤ ਹੀ ਵਧੀਆ ਦਰਵੇਸ਼ ਇਨਸਾਨ ਸਨ, ਸੋ ਜੋ ਕਿ ਉਹਨਾਂ ਦੇ ਜਾਣ ਤੋਂ ਪਿੱਛੇ ਵੀ ਅੱਜ ਦੁਨੀਆ ਕੁਝ ਨਰਮ ਅੱਖਾਂ ਨਾਲ ਉਹਨਾਂ ਨੂੰ ਯਾਦ ਕਰ ਰਹੀ ਹੈ। ਸੋ ਤੁਹਾਨੂੰ ਲੱਗਦਾ ਕਿ ਜੋ ਚੰਗੇ ਕੰਮ ਕਰਕੇ ਆਂਦਾ ਉਸ ਨੂੰ ਦੁਨੀਆ ਧੁਰ ਤੱਕ ਯਾਦ ਰੱਖ?
ਜੀ, ਇਹ ਦੇਖੋ, ਜਿਹੜਾ ਇਹ ਏਰੀਆ ਸੀਗਾ, ਮੈਂ ਤੁਹਾਨੂੰ ਦੱਸ ਦਵਾਂ ਕਿ ਪੂਰਾ ਕੱਟੜ ਅਕਾਲੀ ਏਰੀਆ ਹੁੰਦਾ ਸੀਗਾ। ਜੈਲਦਾਰ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਰਾਜਨੀਤੀ ਦੇ ਵਿੱਚ ਆਏ ਹੈ, ਸਰਗਰਮ ਰਾਜਨੀਤੀ 'ਚ, ਤਾਂ ਉਹ ਕਾਂਗਰਸ ਦੇ ਸੀਗੇ, ਪ੍ਰਧਾਨ ਸੀਗੇ ਬਲਾਕ ਦੇ ਪਹਿਲਾਂ ਯੂਥ ਕਾਂਗਰਸ ਦੇ, ਤੇ ਉਹਨਾਂ ਨੇ ਇੱਥੇ ਇਸ ਤਰ੍ਹਾਂ ਪਿਆਰ ਦੇ ਨਾਲ ਲੋਕਾਂ ਨੂੰ ਜੋੜਿਆ ਕਿ ਪਾਰਟੀ ਨੂੰ ਬਹੁਤ ਜ਼ਿਆਦਾ ਮਜ਼ਬੂਤੀ ਦਿੱਤੀ। ਤੇ ਜਿਸ ਦੇ ਕਾਰਨ ਇੱਥੇ ਕਾਂਗਰਸ ਦੀਆਂ ਜਿਹੜੀਆਂ, ਚਾਹੇ ਚਰਨਜੀਤ ਸਿੰਘ ਚੰਨੀ ਹਲਕੇ ਤੋਂ ਐਮ ਐਲ ਏ ਰਹੇ ਹੈ, ਜਾਂ ਕਾਂਗਰਸ ਦੇ ਜਿਹੜੇ ਜਿੱਤਣ ਜਿੱਤਣਾ ਸ਼ੁਰੂ ਹੋਈਆਂ ਉਹ ਜੈਲਦਾਰ ਦੇ, ਚਾਹੇ ਰਵਨੀਤ ਸਿੰਘ ਬਿੱਟੂ ਜਿੱਤਿਆ ਸੀਗਾ, ਉਹ ਜੈਲਦਾਰ ਦੇ ਇੱਕ ਮੀਰੀ ਗੁਣ ਕਾਰਨ, ਉਹਦੇ ਪ੍ਰੇਮ ਦੇ ਕਾਰਨ ਪਿੰਡ ਪਿੰਡ ਕਾਂਗਰਸ ਦੇ ਪੈਰ ਲੱਗੇ ਸੀਗੇ।
ਧੰਨਵਾਦ ਵੀਰ ਜੀ।
ਦੇਖੋ, ਇਹ ਸਤਵਿੰਦਰ ਸਿੰਘ ਚੈੜੀਆਂ ਜੀ ਇੱਕ ਐਸੀ ਸ਼ਖਸੀਅਤ ਸੀ ਜਿਹੜੀ ਕਿ ਨਾ ਭੁੱਲਣ ਵਾਲੀ ਸ਼ਖਸੀਅਤ ਸੀ। ਸੋ ਇਹਨਾਂ ਨੇ ਖੇਡਾਂ ਦੇ ਵਿੱਚ ਹਮੇਸ਼ਾ ਸਹਿਯੋਗ ਦਿੱਤਾ ਔਰ ਅੱਜ ਵੀ ਅਸੀਂ ਜਦ ਫੇਸਬੁੱਕ ਖੋਲ੍ਹਦੇ ਹਾਂ, ਇਹਨਾਂ ਦੀ ਪੁਰਾਣੀਆਂ ਵੀਡੀਓ ਜਦੋਂ ਦੇਖਦੇ ਹਾਂ, ਸਾਨੂੰ ਯਕੀਨ ਨਹੀਂ ਹੁੰਦਾ ਵੀ ਇਹ ਸਾਡੇ ਵਿੱਚ ਨਹੀਂ ਰਹੇ। ਅੱਜ ਜੋ ਇਹਨਾਂ ਦੀ ਬਰਸੀ ਦੇ ਵਿੱਚ ਸਰਧਾ ਦੇ ਫੁੱਲ ਜੋ ਤਮਾਮ ਪਾਰਟੀਆਂ ਜਿਹੜੀਆਂ ਸਰਧਾ ਦੇ ਫੁੱਲ ਭੇਟ ਕਰਨ ਆਈਆਂ, ਸੋ ਅਸੀਂ ਹਮੇਸ਼ਾ ਹੀ ਚੈੜੀਆਂ ਸਾਹਿਬ ਨੂੰ ਯਾਦ ਕਰਦੇ ਹਾਂ, ਯਾਦ ਰੱਖਾਂਗੇ। ਜਿੱਥੇ ਚੈੜੀਆਂ ਸਾਹਿਬ ਦਾ ਪਰਿਵਾਰ ਸਾਨੂੰ ਕਿਤੇ ਵੀ ਦੱਸੇ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜ੍ਹੇ ਹਾਂ।
ਧੰਨਵਾਦ। ਸੋ ਸਾਡੇ ਨਾਲ
ਉਹ ਇੱਕ ਉਹ ਐਸੀ ਸ਼ਖਸੀਅਤ ਸੀ ਜਿਹੜੇ ਮਤਲਬ ਸਮਾਜ ਨੂੰ ਰਾਜਨੀਤਿਕ ਤੌਰ ਤੇ ਬੇਸ਼ੱਕ ਉਹ ਇੱਕ ਪਾਰਟੀ ਨਾਲ ਸੰਬੰਧ ਰੱਖਦੇ ਤੇ ਪਰ ਸਾਰੇ ਹੀ ਉਹਨੂੰ ਪਿਆਰ ਕਰਦੇ ਸੀ, ਕਿਉਂਕਿ ਉਹ ਇੱਕ ਵਿਲੱਖਣ ਸ਼ਖਸੀਅਤ ਸੀ। ਅੱਜ ਸਾਡੇ ਦੋ ਜ਼ਿਲ੍ਹੇ ਮੋਹਾਲੀ ਤੇ ਰੋਪੜ, ਅੱਜ ਸਾਲ ਹੋ ਗਿਆ ਗਿਆ ਨੂੰ ਤੇ ਘਾਟ ਮਹਿਸੂਸ ਹੋ ਰਹੀ ਹੈ ਉਹਨਾਂ ਦੀ, ਕਿਉਂਕਿ ਉਹ ਮੇਲੇ, ਉਹ ਖੇਡਾਂ ਨੂੰ ਪ੍ਰਮੋਟ ਕਰਨਾ, ਸਮਾਜ ਦੀ ਸੇਵਾ ਕਰਨੀ। ਸੋ ਮੈਂ ਸਮਝਦਾ ਵੀ ਅੱਜ ਵੀ ਲੋਕਾਂ ਦੇ ਮਨ 'ਚ ਹੈ ਵੀ ਸਾਡਾ ਜੈਲਦਾਰ, ਸਾਡਾ ਜੈਲਦਾਰ ਚਲੇ ਗਿਆ। ਅੱਜ ਹਰੇਕ ਬੰਦਾ ਕਹਿੰਦਾ ਵੀ ਸਾਡਾ ਜੈਲਦਾਰ ਚਲੇ ਗਿਆ। ਸੋ ਇੰਨੀਆਂ ਜਿਹੀਆਂ ਸ਼ਖਸੀਅਤਾਂ ਬੜੀਆਂ ਘੱਟ ਹੁੰਦੀਆਂ ਨੇ ਜੋ ਸਮਾਜ ਦੀ ਪਾਰਟੀਆਂ ਬਾਜ਼ੇ ਤੋਂ ਉੱਪਰ ਉੱਠ ਕੇ ਸੇਵਾ ਕਰਦੀਆਂ ਨੇ। ਸੋ ਇਸੀ ਕਰਕੇ ਲੋਕ ਅੱਜ ਵੀ ਦੇਖੋ ਹਰ ਰਾਜਨੀਤਿਕ ਪਾਰਟੀ ਉੱਥੇ ਪਹੁੰਚੀ ਹੈ ਸਾਲਾਨਾ ਬਰਸੀ ਤੇ। ਸੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਤਕੜਾ ਹੋ ਕੇ ਫਿਰ ਉਹਨਾਂ ਦਾ ਜਿਹੜੀ ਜੋ ਉਹਨਾਂ ਨੇ ਕੰਮ ਸ਼ੁਰੂ ਕੀਤੇ ਸੀ ਉਹਨੂੰ ਪੂਰਾ ਕਰੇ।
ਜੀ ਬਹੁਤ ਮਾਣਯੋਗ ਸ਼ਖਸੀਅਤ ਸੀ, ਜਿਵੇਂ ਹਰ ਪਾਰਟੀ ਦਾ ਬੰਦਾ ਕਹਿ ਰਿਹਾ, ਬਹੁਤ ਸਤਿਕਾਰਯੋਗ ਸੀ। ਪਾਰਟੀ 'ਚ ਭਾਵੇਂ ਉਹ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹ ਮਤਲਬ ਵਰਕ ਕਰਦੇ ਸੀਗੇ। ਉਹ ਬ- ਮਤਲਬ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਰੱਖਣ ਵਾਸਤੇ ਉਹਨਾਂ ਨੇ ਮਤਲਬ ਧਾਰਮਿਕ, ਸਮਾਜਿਕ ਤੇ ਖੇਡ ਪ੍ਰਮੋਟਰ ਸੀਗੇ। ਸੋ ਉਹਨਾਂ ਦਾ ਜਾਣ ਦਾ ਜਿੱਥੇ ਮੈਂ ਸਮਝਦਾ ਵੀ ਪਾਰਟੀ ਨੂੰ ਘਾਟਾ ਪਿਆ, ਉੱਥੇ ਇਲਾਕੇ ਦੇ ਲੋਕਾਂ ਨੂੰ, ਮਤਲਬ ਜਿਵੇਂ ਗਿੱਲ ਸਾਹਿਬ ਨੇ ਦੱਸਿਆ, ਮੋਹਾਲੀ ਜ਼ਿਲ੍ਹਾ ਤੇ ਰੋਪੜ ਜ਼ਿਲ੍ਹੇ ਨੂੰ ਵੀ ਬਹੁਤ ਬੜਾ ਘਾਟਾ ਪਿਆ ਹੈ। ਉਹਨਾਂ ਦੀ ਸਾਨੂੰ ਜਿਹੜੀ ਘਾਟ ਹੈ ਹਮੇਸ਼ਾ ਰੜਕਦੀ ਰਹੇਗੀ। ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਸ਼ਖਸੀਅਤ ਨੂੰ ਸਾਡੇ ਦੇ ਦੁਆਰਾ ਭੇਜੇ ਤੇ ਉਹਨਾਂ ਨੂੰ ਪਰਮਾ- ਚਰਨਾਂ 'ਚ ਨਿਵਾਸ ਬਖਸ਼ੇ, ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਮੈਂ ਚੈੜੀਆਂ ਪਿੰਡ ਦੇ ਵਿੱਚ ਸਵਰਗੀ ਸ- ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੇ ਬਰਸੀ ਸਮਾਗਮ ਵਿੱਚ ਆਪ- ਹਾਜ਼ਰ ਹੋਇਆ। ਸਾਡੇ ਸਾਰੇ ਸਾਥੀ ਕਾਕਰ ਜੀ, ਮੁੱਧੋਂ ਸਾਹਿਬ, ਪ- ਪਾਵਲਾ ਸਾਹਿਬ ਸਾਰੇ, ਕਿਉਂਕਿ ਚੈੜੀਆਂ ਸਾਹਿਬ ਨੇ ਪੰਜ ਜੋ ਇੱਥੇ ਇਲਾਕੇ ਦੀ ਸੇਵਾ ਕੀਤੀ, ਸਮਾਜ ਦੀ ਸੇਵਾ ਕੀਤੀ, ਖਾਸ ਤੌਰ ਤੇ ਸਹਿਕਾਰਤਾ ਖੇਤਰ ਦੇ ਵਿੱਚ, ਪੰਚਾਇਤੀ ਰਾਜ ਸਿਸਟਮ ਦੇ ਵਿੱਚ ਅ, ਜਿਹੜੀ ਉਹਨਾਂ ਨੇ ਪਹਿਚਾਣ ਬਣਾਈ ਸੇਵਾ ਕਰਕੇ, ਉਹ ਸਾਡੇ ਸਾਰਿਆਂ ਲਈ ਮਾਣ ਦੀ ਗੱਲ ਆ ਔਰ ਬੜੇ ਫਖਰ ਦੀ ਗੱਲ ਆ। ਉਹ ਸਾਡੇ ਕੋਲੋਂ ਭਾਵੇਂ ਚਲੇ ਗਏ, ਪਰ ਉਹਨਾਂ ਦੀ ਸੇਵਾ ਜਿਹੜੀ ਆ ਉਹ ਹਮੇਸ਼ਾ ਯਾਦ ਰਹੇਗੀ। ਉਹਨਾਂ ਨੇ ਨਾ ਕੇਵਲ ਇਸ ਇਲਾਕੇ ਵਿੱਚ ਬਲਕਿ ਵਿਦੇਸ਼ਾਂ ਵਿੱਚ ਵੀ, ਇਟਲੀ ਵਰਗੇ ਮੁਲਕਾਂ ਵਿੱਚ ਉਹਨਾਂ ਦੇ ਭਰਾਵਾਂ ਨੇ, ਅਵਤਾਰ ਸਿੰਘ ਹੋਰਾਂ ਨੇ, ਦੂਜੇ ਸਾਰਿਆਂ ਨੇ ਇੱਕ ਆਪਣੀ ਪਹਿਚਾਣ ਬਣਾਈ ਆ, ਇੱਕ ਸਤਿਕਾਰ ਬਣਾਇਆ। ਉਹ ਸਾਡੇ ਸਾਰਿਆਂ ਲਈ ਬੜੇ ਮਾਣ ਦੀ ਗੱਲ ਆ। ਸੋ ਅੱਜ ਅਸੀਂ ਉਹਨਾਂ ਨੂੰ ਯਾਦ ਕਰਨ ਲਈ, ਉਹਨਾਂ ਨੂੰ ਸਤਿਕਾਰ ਦੇਣ ਲਈ ਇੱਥੇ ਹਾਜ਼ਰ ਹੋਏ ਹਾਂ ਔਰ ਵਾਹਿਗੁਰੂ ਪਰਮਾਤਮਾ ਅੱਗੇ ਇਹੀ ਦੁਆਵਾਂ ਅਰਦਾਸਾਂ ਨੇ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਸੇ ਤਰ੍ਹਾਂ ਸੇਵਾ ਕਰਦਾ ਰਹੇ ਜਿਵੇਂ ਉਹਨਾਂ ਦੇ ਜਿਉਂਦੇ ਜੀ ਇਹ ਪਰਿਵਾਰ ਸੇਵਾ ਕਰਦਾ ਰਿਹਾ ਲੋਕਾਂ ਦੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਾਲਾ ਵੀਰ ਸਾਡੇ ਦਿਲਾਂ 'ਚ ਹੈ। ਪਹਿਲੀ ਬਰਸੀ ਹੈ, ਸਾਤੇ ਬਹੁਤਾ ਬੋਲ ਨਹੀਂ ਹੋਣਾ ਕਿਉਂਕਿ ਸਾਡੇ ਪਰਿਵਾਰ ਦੇ ਨਾਲ ਬਹੁਤ ਨੇੜਤਾ ਦੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਅਸੀਂ ਉਹਨਾਂ ਦੀ ਬਰਸੀ ਮਨਾਈਏ, ਉਹਨਾਂ ਨੂੰ ਯਾਦ ਰੱਖੀਏ। ਔਰ ਮੈਨੂੰ ਅੱਜ ਦੁੱਖ ਨਾਲ ਕਹਿ ਰਿਹਾ ਪੈ ਰਿਹਾ ਕਿ ਅਸੀਂ ਅੱਜ ਉਹਦੀ ਬਰਸੀ 'ਤੇ ਆਏ ਹਾਂ। ਉਹ ਇਹੋ ਜਿਹਾ ਇੱਕ ਨਿਮਾਣਾ ਸੱਜਣ ਸੀਗਾ ਜਿਹਨੇ ਹਮੇਸ਼ਾ ਹੀ ਗਰੀਬ ਬੰਦਿਆਂ ਦੀ, ਆਪਣੇ ਪਿਆਰਿਆਂ ਦੇ ਸਾਥ ਦਿਆ, ਖੇਲ ਨੂੰ ਪ੍ਰਮੋਟ ਕਰਿਆ ਔਰ ਸਾਡੀ ਪਾਰਟੀ ਨੂੰ ਉੱਪਰ ਲੈ ਕੇ ਗਿਆ। ਇਹੋ ਜਿਹੇ ਬੰਦੇ ਬਹੁਤ ਘੱਟ ਆਉਂਦੇ ਆ ਜੋ ਬਹੁਤ ਛੋਟੀ ਉਮਰ 'ਚ ਐਡਾ ਨਾਮ ਕਮਾ ਕੇ ਜਾਂਦੇ ਆ। ਸਾਨੂੰ ਲਾਲੇ ਵੀਰ ਪਾ ਫਖਰ ਹੈ ਔਰ ਸਾਨੂੰ ਮਾਣ ਹੈ ਕਿ ਅਸੀਂ ਉਹਦੇ ਭਾਈ ਹਾਂ, ਔਰ ਅਸੀਂ ਆਸ ਕਰਦੇ ਹਾਂ ਕਿ ਜਿੰਨੀ ਦੇਰ ਤੱਕ ਅਸੀਂ ਰੱਖ ਕੋਸ਼ਿਸ਼ ਕਰੂੰਗੇ ਲੋਕਾਂ ਦੇ ਦਿਲਾਂ 'ਚ ਉਹਨੂੰ ਜਿਉਂਦਾ ਰੱਖ ਸਕੀਏ। ਸਰ, ਉਹਨਾਂ ਜਿਹੜੇ ਬੰਦੇ ਉਰੇ ਪਹੁੰਚੇ ਹੈ, ਉਹਨਾਂ ਸਭ ਨੂੰ ਪਤਾ ਵੀ ਲਾਲਾ ਵੀਰ ਇੱਕ ਬਹੁਤ ਹੀ ਪਿਆਰਾ ਔਰ ਮਿੱਠਾ ਇਨਸਾਨ ਸੀ, ਤਾਂ ਹੀ ਇਹ ਬਰਸੀ ਤੇ ਸਾਰੇ ਲੋਕ ਆਏ ਹੈ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਕਿਉਂਕਿ ਹਰ ਦੇ ਦਿਲ 'ਚ ਵਸਦਾ ਹੈ। ਔਰ ਅਸੀਂ ਕੋਸ਼ਿਸ਼ ਬਾਰ-ਬਾਰ ਕਹਿ ਰਹੇ ਹਾਂ, ਬਾਰ-ਬਾਰ ਅਸੀਂ ਕੋਸ਼ਿਸ਼ ਕਰੂੰਗੇ ਕਿ ਹਰ ਦੇ ਦਿਲ 'ਚ ਉਹ ਹਮੇਸ਼ਾ ਜਿਉਂਦਾ ਰਹੇ ਔਰ ਇੱਦਾਂ ਹੀ ਅਸੀਂ ਹਰ ਸਾਲ ਉਹਦੀ ਬਰਸੀ ਮਨਾਉਂਦੇ ਰਹੀਏ।
ਦੇਖੋ, ਘੱਲੇ ਆਵੇ ਨਾਨਕਾ ਸੱਦੀ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਇਸ ਫਾਨੀ ਸੰਸਾਰ ਤੋਂ ਹਰ ਇੱਕ ਇਨਸਾਨ ਨੇ ਜਾਣਾ, ਪਰ ਜਿਹੜਾ ਸਤਵਿੰਦਰ ਸਿੰਘ ਜੀ ਜੈਲਦਾਰ ਚੈੜੀਆਂ, ਜੋ ਕਿ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪੜਿਆਲਾ ਦੇ ਗੂੜ੍ਹੇ ਮਿੱਤਰ ਸੀ, ਉਹਨਾਂ ਦਾ ਵਿਛੋੜਾ ਇੰਨਾ ਅਚਾਨਕ ਹੋਇਆ ਕਿ ਕੁਛ ਟਾਈਮ ਤੱਕ ਤਾਂ ਇਲਾਕੇ ਦੀਆਂ ਸੰਗਤਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ। ਅੱਜ ਬਰਸੀ ਦਾ ਦਿਨ ਵੀ ਆ ਗਿਆ, ਸਮੇਂ ਨੇ ਇੱਦਾਂ ਹੀ ਲੰਘਦੇ ਜਾਣਾ, ਬਟ ਇਨਸਾਨ ਦੇ ਜੋ ਕੀਤੇ ਕਰਮ ਨੇ ਅੱਜ ਉਸ ਰੰਗਲੀ ਰੂਹ ਨੂੰ ਵਿਛੜਿਆਂ ਨੂੰ ਸਾਲ ਦਾ ਸਮਾਂ ਹੋ ਚੱਲਿਆ ਅਤੇ ਅੱਜ ਵੀ ਸੰਗਤ ਉਸੇ ਤਰ੍ਹਾਂ ਇੱਥੇ ਇਕਜੁੱਟ ਹੋ ਕੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨ ਆਈ ਹੈ। ਇਹ ਉਹ ਉਹਨਾਂ ਦੀ ਸ਼ਖਸੀਅਤ ਨੂੰ ਸ਼ਰਧਾਂਜਲੀ ਹੈ ਜੋ ਉਹਨਾਂ ਨੇ ਇਲਾਕੇ ਦੇ ਵਿੱਚ ਖੇਡਾਂ ਦੇ ਪ੍ਰਤੀ, ਨੌਜਵਾਨਾਂ ਦੇ ਪ੍ਰਤੀ ਲੋਕ ਸੇਵਾ ਦੇ ਕੰਮ ਕੀਤੇ ਨੇ। ਉਸ ਦਾ ਫਲਸਫਾ ਹੈ ਵੀ ਲੋਕ ਇੰਨਾ ਪਿਆਰ ਦਿੰਦੇ ਨੇ। ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਸਤਵਿੰਦਰ ਸਿੰਘ ਜੈਲਦਾਰ ਚੈੜੀਆਂ ਜੀ ਨੂੰ ਚੰਗੀ ਜੂਨੀ ਪਾਵੇ, ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਧੰਨਵਾਦ।
ਦੇਖੋ ਜੀ, ਚੈੜੀਆਂ ਸਾਹਿਬ ਨਾਲ ਮੇਰਾ ਬਹੁਤ ਪ੍ਰੇਮ ਸੀਗਾ। ਅਸੀਂ ਇੱਕ ਪਾਰਟੀ 'ਚ ਕੰਮ ਕਰਦੇ ਸੀਗੇ ਅਤੇ ਪਾਰਟੀ ਲਾਈਨ ਤੋਂ ਬਿਨਾਂ ਵੀ ਇੱਕ ਬਹੁਤ ਨੇਕ ਰੂਹ ਸੀ, ਬਹੁਤ ਅੱਛੇ ਰੱਬ ਰੂਪੀ ਇਨਸਾਨ ਸੀ। ਅਸੀਂ ਹੰਸਾਲੀ ਸਾਹਿਬ ਮੱਥਾ ਟੇਕਣ ਜਾਇਆ ਕਰਦੇ ਤਾਂ ਹਮੇਸ਼ਾ ਅਸੀਂ ਉੱਥੇ ਇਕੱਠੇ ਹੋ ਕੇ ਕਾਫੀ ਕਾਫੀ ਸਮਾਂ ਗੱਲਾਂ ਕਰਦੇ ਰਹਿਣਾ ਪੰਜਾਬ ਦੀਆਂ ਜਾਂ ਪਰਿਵਾਰਾਂ ਦੀਆਂ। ਉਹਨਾਂ ਦਾ ਜੋ ਜਾਣ ਦਾ ਘਾਟਾ ਉਹ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਪਾਰਟੀ ਦੀ ਜੋ ਜ਼ਿਲ੍ਹੇ ਦੀ ਕਮਾਂਡ ਸੀ ਉਹ ਵੀ ਉਹਨਾਂ ਨੇ ਸੰਭਾਲੀ ਸੀ ਅਤੇ ਉੱਥੇ ਹੀ ਇੱਕ ਸਮਾਜ ਵਿੱਚ ਉਹਨਾਂ ਨੇ ਬੜਾ ਅੱਛਾ ਨਾਮ ਕਮਾਇਆ ਸੀ ਅਤੇ ਸਮਾਜ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ। ਕੋਈ ਗਰੀਬ ਗੁਰਬਾ ਹੈ, ਹਰ ਇਨਸਾਨ ਦੀ ਮਦਦ ਕਰਨੀ, ਇੱਕ ਹਰ ਇਨਸਾਨ ਦਾ ਭਲਾ ਮੰਗਣ ਵਾਲਾ ਇਨਸਾਨ ਸਾਡਾ ਭਰਾ ਸੀ ਜੋ ਜੈਲਦਾਰ ਸਾਹਿਬ ਸੀਗੇ। ਸੋ ਉਹਨਾਂ ਦੇ ਅੱਜ ਇੱਕ ਸਾਲ ਹੋ ਗਿਆ, ਉਹਨਾਂ ਦੀ ਕਮੀ ਸਾਨੂੰ ਬਹੁਤ ਮਹਿਸੂਸ ਹੁੰਦੀ ਹੈ, ਪਰ ਇਹ ਪਰਮਾਤਮਾ ਦਾ ਜੋ ਭਾਣਾ ਹੈ ਉਹ ਮੰਨਣਾ ਹੀ ਪੈਂਦਾ ਹੈ। ਅਤੇ ਅੱਜ ਉਹਨਾਂ ਦੀ ਬਰਸੀ ਦੇ ਮੌਕੇ ਹਾਜ਼ਰੀ ਲਵਾਉਣ ਆਏ ਹਾਂ ਅਤੇ ਹਮੇਸ਼ਾ ਉਹਨਾਂ ਦੇ ਜੋ ਅੱਛੇ ਕੰਮ ਨੇ, ਜੋ ਅੱਛਾ ਸੁਭਾਅ, ਨੇਕ ਇਨਸਾਨ ਸੀ, ਉਹ ਸਾਡੇ ਸਦਾ ਦਿਲਾਂ 'ਚ ਰਹਿਣਗੇ।
ਸੋ ਜਿੱਦਾਂ।